ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਸਟਰਨ ਪਾਥ ਹਰ ਇੱਕ ਵੀਜ਼ਾ ਦਾ ਬਹੁਤ ਹੀ ਵਧੀਆ ਰਿਜ਼ਲਟ ਲੈ ਰਿਹਾ ਜੀ। ਅੱਜ ਵੀ ਸਾਨੂੰ ਤਿੰਨ ਪਾਸਪੋਰਟ ਰਿਕੁਐਸਟ ਲੈਟਰ ਰਿਸੀਵ ਹੋਈਆਂ ਨੇ ਜੀ ਕੈਨੇਡਾ 10 ਇਅਰ ਮਲਟੀਪਲ ਵੀਜ਼ਾ ਦੇ ਲਈ, ਔਰ ਇਹਦੇ ਵਿੱਚ ਸਾਡੀਆਂ ਦੋ ਜਿਹੜੀਆਂ ਪੀਪੀਆਰ ਰਿਕੁਐਸਟ ਲੈਟਰ ਨੇ ਜੀ, ਗਗਨ ਬਾਲਾ ਹੁਸ਼ਿਆਰਪੁਰ ਤੋਂ ਸੀ, ਜੀਤ ਸਿੰਘ ਇਹਨਾਂ ਦੇ ਹਸਬੰਡ ਸੀ। ਵਿਦਆਊਟ ਸਪਾਂਸਰਸ਼ਿਪ ਹੋਟਲ ਬੁਕਿੰਗ ਤੇ ਇਹਨਾਂ ਦਾ ਵੀਜ਼ਾ ਲਿਆ ਜੀ, ਕੋਈ ਵੀ ਸਪਾਂਸਰਸ਼ਿਪ ਇਹਨਾਂ ਨੂੰ ਨਹੀਂ ਸੀ ਔਰ ਬਹੁਤ ਜਲਦ ਕਲਾਇੰਟ ਨੂੰ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜਿਸ ਦਿਨ ਅਸੀਂ ਪਾਸਪੋਰਟ ਰਿਸੀਵ ਕਰਾਂਗੇ। ਔਰ ਇੱਕ ਸਾਡਾ ਵੀਜ਼ਾ ਆਇਆ ਜੀ ਹਰਚਰਨਜੀਤ ਸਿੰਘ ਦਾ। ਸੋ ਇਹਨਾਂ ਦਾ ਵੀ ਸਾਨੂੰ ਜਨਵਰੀ 29 ਨੂੰ, 29 ਤਰੀਕ ਨੂੰ ਜਿਹੜਾ ਪਾਸਪੋਰਟ ਰਿਕੁਐਸਟ ਲੈਟਰ ਹੋਇਆ, ਇਹਨਾਂ ਨੂੰ ਸਪਾਂਸਰਸ਼ਿਪ ਸੀ ਜੀ, ਇਹਨਾਂ ਦੇ ਫਰੈਂਡ ਨੇ ਇਹਨਾਂ ਨੂੰ ਸਪਾਂਸਰ ਕੀਤਾ ਸੀ ਔਰ ਇਹਨਾਂ ਦਾ ਵੀਜ਼ਾ ਲਿਆ। ਸੋ ਤੁਸੀਂ ਦੇਖ ਸਕਦੇ ਆ ਜੀ, ਪਾਸਪੋਰਟ ਰਿਕੁਐਸਟ ਲੈਟਰ ਵੀ ਰੀਸੈਂਟਲੀ ਸਾਡੇ ਵੀਜ਼ਾ ਆਏ ਨੇ ਔਰ ਬਹੁਤ ਸਾਰੇ ਕਲਾਇੰਟ ਸਾਡੇ ਨਾਲ ਜੁੜੇ ਹੋਏ ਨੇ। ਬਹੁਤ ਸਾਰੀਆਂ ਫੈਮਲੀਜ਼ ਆਪਣਾ ਸੁਪਨਾ ਯੂਕੇ, ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ ਜਾਣ ਦਾ ਸਾਡੇ ਨਾਲ ਸੁਪਨਾ ਪੂਰਾ ਕਰ ਚੁੱਕੇ ਨੇ। ਸੋ ਤੁਸੀਂ ਵੀ ਦੇਰ ਨਾ ਕਰੋ, ਵੈਸਟਰਨ ਪਾਥ ਦੀ ਸਹੀ ਗਾਈਡੈਂਸ ਦੇ ਲਈ ਅੱਜ ਹੀ ਵੈਸਟਰਨ ਪਾਥ ਦੇ ਹੈੱਡ ਆਫਿਸ ਮਿਲੋ, ਕਿਉਂਕਿ the name of quality Western Path ਹਰ ਇੱਕ ਵੀਜ਼ਾ ਦਾ ਬਹੁਤ ਹੀ ਵਧੀਆ ਰਿਜ਼ਲਟ ਲੈ ਰਿਹਾ, ਉਹ ਵੀ ਤੁਹਾਡੇ ਪੇਪਰਾਂ ਤੇ। ਸੋ ਦੇਰ ਕਿਸ ਗੱਲ ਦੀ, ਅੱਜ ਹੀ ਕਾਲ ਕਰੋ।